ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਜੀਟੀਏ ਦੇ ਵਿੱਚ ਵਧੀ ਮਕਾਨਾਂ ਦੀ ਵਿਕਰੀ, ਬੀਤੇ ਮਹੀਨੇ ਦੇ ਨਾਲੋਂ ਘੱਟ ਪਰ ਬੀਤੇ ਸਾਲ ਦੇ ਨਾਲੋਂ ਵੱਧ ਵਾਧਾ ਕੀਤਾ ਗਿਆ ਦਰਜ। ਕੈਨੇਡਾ ਤੇ ਮੰਡਰਾ ਰਿਹਾ ਹੈ ਰੇਲ ਕਾਮਿਆਂ ਦੀ ਹੜਤਾਲ ਦਾ ਖਤਰਾ, ਬੀਤੇ ਦਿਨ ਦੀ ਮੀਟਿੰਗ ਤੋਂ ਬਾਅਦ ਵੱਧ ਗਈਆਂ ਨੇ ਸੰਭਾਵਨਾਵਾਂ। ਕੈਨੇਡਾ 'ਚ ਪੰਜਾਬੀ ਕਾਰੋਬਾਰੀਆਂ ਨੂੰ ਮੁੜ ਬਣਾਇਆ ਗਿਆ ਨਿਸ਼ਾਨਾ, ਅਣਪਛਾਤੇ ਹਮਲਾਵਰਾਂ ਨੇ ਚਲਾਈਆਂ ਅੰਨ੍ਹੇਵਾਹ ਗੋਲੀਆਂ। ਉਦਯੋਗ ਮਾਹਿਰਾਂ ਨੇ ਕੈਨੇਡਾ ਵਾਸੀਆਂ ਨੂੰ ਦਿੱਤੀ ਸਲਾਹ, ਆਪਣੇ ਹੜ੍ਹ ਬੀਮੇ ਨੂੰ ਹੁਣੇ ਕਰੋ ਅਪਡੇਟ। ਹੁਣ ਖਬਰਾਂ ਵਿਸਥਾਰ ਦੇ ਨਾਲ। ਗ੍ਰੇਟਰ ਟੋਰਾਂਟੋ ਏਰੀਆ ਵਿੱਚ ਜੁਲਾਈ ਮਹੀਨੇ ਦੌਰਾਨ ਮਕਾਨਾਂ ਦੀ ਵਿਕਰੀ ਵਿੱਚ ਵਾਧਾ ਹੋਇਆ ਹੈ ਤੇ ਵਿਕਰੀ ਲਈ ਸੂਚੀਬੱਧ ਹੋਏ ਮਕਾਨਾਂ ਦੀ ਗਿਣਤੀ ਅਠਾਰਾਂ ਦਸ਼ਮਲਵ ਪੰਜ ਫੀਸਦੀ ਵਾਧੇ ਦੇ ਨਾਲ ਸੋਲਾਂ ਹਜ਼ਾਰ ਤੋਂ ਟੱਪ ਗਈ ਹੈ। ਵਿਆਜ ਦਰਾਂ ਵਿੱਚ ਕਮੀ ਦੇ ਬਾਵਜੂਦ ਗ੍ਰੇਟਰ ਟੋਰਾਂਟੋ ਘਰਾਂ ਦੀ ਵਿਕਰੀ ਹੇਠਾਂ ਵੱਲ ਵਧ ਰਹੀ ਹੈ, ਅਜਿਹਾ T R R E B ਦਾ ਕਹਿਣਾ ਹੈ। Toronto Regional Real Estate Board ਦਾ ਇਹ ਵੀ ਕਹਿਣਾ ਹੈ ਕਿ ਸੂਚੀਆਂ ਵਿੱਚ ਉਛਾਲ ਦੇ ਬਾਵਜੂਦ ਜੁਲਾਈ ਵਿੱਚ ਘਰਾਂ ਦੀ ਵਿਕਰੀ ਬੀਤੇ ਸਾਲ ਦੇ ਨਾਲੋਂ ਵੱਧ ਸੀ, ਪਰ ਬੀਤੇ ਇੱਕ ਮਹੀਨੇ ਦੇ ਨਾਲੋਂ ਘੱਟ ਸੀ। ਗ੍ਰੇਟਰ ਟੋਰਾਂਟੋ ਏਰੀਆ ਵਿੱਚ ਜੁਲਾਈ ਮਹੀਨੇ ਦੌਰਾਨ ਮਕਾਨਾਂ ਦੀ ਵਿਕਰੀ ਵਿੱਚ ਵਾਧਾ ਵੇਖਣ ਨੂੰ ਮਿਲਿਆ ਹੈ ਅਤੇ ਵਿਕਰੀ ਲਈ ਸੂਚੀਬੱਧ ਹੋਏ ਮਕਾਨਾਂ ਦੀ ਗਿਣਤੀ ਅਠਾਰਾਂ ਦਸ਼ਮਲਵ ਪੰਜ ਫੀਸਦੀ ਵਾਧੇ ਦੇ ਨਾਲ ਸੋਲਾਂ ਹਜ਼ਾਰ ਤੋਂ ਵੀ ਟੱਪ ਗਈ ਹੈ। Toronto Regional Real Estate Board ਦਾ ਕਹਿਣਾ ਹੈ ਕਿ ਜੁਲਾਈ ਮਹੀਨੇ ਦੌਰਾਨ ਪੰਜ ਹਜ਼ਾਰ ਤਿੰਨ ਸੌ ਇਕਾਨਵੇਂ ਮਕਾਨ ਵਿਕੇ, ਜੋ ਬੀਤੇ ਸਾਲ ਦੇ ਮੁਕਾਬਲੇ ਤਿੰਨ ਦਸ਼ਮਲਵ ਤਿੰਨ ਫੀਸਦੀ ਵੱਧ ਬਣਦੇ ਨੇ। ਜੂਨ ਦੇ ਹਿਸਾਬ ਨਾਲ ਵੇਖਿਆ ਜਾਵੇ ਤਾਂ ਮਕਾਨਾਂ ਦੀ ਵਿਕਰੀ ਇੱਕ ਦਸ਼ਮਲਵ ਸੱਤ ਫੀਸਦੀ ਘਟਦੀ ਵਿਖਾਈ ਦੇ ਰਹੀ ਹੈ। ਕੀਮਤਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਇੱਕ ਮਕਾਨ ਦੀ ਔਸਤ ਕੀਮਤ ਮਾਮੂਲੀ ਗਿਰਾਵਟ ਨਾਲ ਗਿਆਰਾਂ ਲੱਖ ਛੇ ਹਜ਼ਾਰ ਡਾਲਰ ਦਰਜ ਕੀਤੀ ਗਈ। Toronto Regional Real Estate Board ਦੀ ਪ੍ਰਧਾਨ ਜੈਨੀਫਰ ਪੀਅਰਸ ਦਾ ਕਹਿਣਾ ਹੈ ਕਿ ਬੀਤੇ ਸਾਲ ਦੇ ਮੁਕਾਬਲੇ ਵਿਕਰੀ ਵਿੱਚ ਵਾਧਾ ਉਤਸ਼ਾਹ ਵਧਾਉਣ ਦਾ ਕੰਮ ਕਰਦਾ ਹੈ ਅਤੇ ਵਿਆਜ ਦਰਾਂ ਹੋਰ ਹੇਠਾਂ ਦੇ ਸੰਕੇਤਾਂ ਨਾਲ ਲੋਕ ਰੀਅਲ ਅਸਟੇਟ ਬਾਜ਼ਾਰ ਵਿੱਚ ਦਿਲਚਸਪੀ ਲੈ ਰਹੇ ਨੇ। ਉਹਨਾਂ ਉਮੀਦ ਜ਼ਾਹਿਰ ਕੀਤੀ ਕਿ ਭਵਿੱਖ ਵਿੱਚ ਵਿਆਜ ਦਰਾਂ ਹੋਰ ਹੇਠਾਂ ਜਾਣਗੀਆਂ ਅਤੇ ਲੋਕਾਂ ਵਿੱਚ ਜਾਇਦਾਦ ਦੀ ਖਰੀਦ ਪ੍ਰਤੀ ਦਿਲਚਸਪੀ ਵਧੇਗੀ। ਇੱਥੇ ਦੱਸਣਾ ਬਣਦਾ ਹੈ ਕਿ ਜੁਲਾਈ ਮਹੀਨੇ ਦੌਰਾਨ ਜੀਟੀਏ ਵਿੱਚ ਇੱਕ ਡਿਟੈਚਡ ਮਕਾਨ ਦੀ ਔਸਤ ਕੀਮਤ ਚੌਦਾਂ ਲੱਖ ਛੱਬੀ ਹਜ਼ਾਰ ਡਾਲਰ ਦਰਜ ਕੀਤੀ ਗਈ, ਜਦਕਿ ਕੌਂਡੋ ਦੀ ਕੀਮਤ ਸੱਤ ਲੱਖ ਅਠਾਰਾਂ ਹਜ਼ਾਰ ਔਸਤ ਡਾਲਰ ਰਹੀ ਹੈ। ਕੈਨੇਡਾ ਦੇ ਵਿੱਚ ਹੁਣ ਰੇਲ ਕਾਮਿਆਂ ਦੀ ਹੜਤਾਲ ਦਾ ਖਤਰਾ ਮੰਡਰਾ ਰਿਹਾ ਹੈ ਅਤੇ ਸਮਾਂ ਲੰਘਣ ਦੇ ਨਾਲ ਕਾਰੋਬਾਰੀਆਂ ਸਣੇ ਕਿਸਾਨਾਂ ਦੇ ਦਿਲਾਂ ਦੀਆਂ ਧੜਕਣਾਂ ਵੀ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਸੋਮਵਾਰ ਨੂੰ ਕਿਰਤ ਮੰਤਰੀ, ਸ਼ਿਪਰਾਂ ਅਤੇ ਯੂਨੀਅਨ ਦੀ ਮੀਟਿੰਗ ਹੋਣ ਕਾਰਨ ਰੇਲ ਉਦਯੋਗ ਉੱਤੇ ਸੰਭਾਵੀ ਹੜਤਾਲ ਲਟਕ ਗਈ ਹੈ। ਆਟੋਆ ਨੇ ਆਰਥਿਕ ਖਤਰੇ ਦਾ ਹਵਾਲਾ ਦਿੰਦੇ ਹੋਏ ਪਾਰਟੀਆਂ ਤੋਂ ਸੌਦੇਬਾਜ਼ੀ ਲਈ ਨਵੀਂ ਵਚਨਬੱਧਤਾ ਦੀ ਤਾਕੀਦ ਕੀਤੀ।
ਕੈਨੇਡੀਅਨ ਰੇਲਵੇ ਵੱਲੋਂ ਹਰ ਸਾਲ ਸਾਢੇ ਤਿੰਨ ਸੌ ਅਰਬ ਡਾਲਰ ਮੁੱਲ ਦੀਆਂ ਵਸਤੂਆਂ ਦੀ ਢੋਆ ਢੁਆਈ ਕੀਤੀ ਜਾਂਦੀ ਹੈ ਅਤੇ ਬੰਦਰਗਾਹਾਂ ਰਾਹੀਂ ਵਿਦੇਸ਼ ਭੇਜੇ ਜਾਣ ਵਾਲੇ ਸਮਾਨ ਦਾ ਅੱਧੇ ਤੋਂ ਵੱਧ ਹਿੱਸਾ ਰੇਲਵੇ ਰਾਹੀਂ ਪਹੁੰਚਾਇਆ ਜਾਂਦਾ ਹੈ। ਕੈਨੇਡੀਅਨ ਨੈਸ਼ਨਲ ਰੇਲਵੇ ਅਤੇ Canadian Pacific Kansas City Limited ਦੇ ਤਕਰੀਬਨ ਨੌਂ ਹਜ਼ਾਰ ਤਿੰਨ ਸੌ ਕਾਮਿਆਂ ਦੀ ਸੰਭਾਵਿਤ ਹੜਤਾਲ ਦਾ ਅਸਰ ਪਹਿਲਾਂ ਹੀ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਕੁਝ ਕਲਾਇੰਟਸ ਵੱਲੋਂ ਆਪਣੇ ਕਾਰਗੋ ਦੇ ਰੂਟ ਬਦਲੇ ਜਾ ਰਹੇ ਨੇ। ਦੂਜੇ ਪਾਸੇ ਹੜਤਾਲ ਹੋਣ ਦੀ ਸੂਰਤ ਵਿੱਚ ਵੀ ਗੈਸੋਲੀਨ ਅਤੇ ਪਾਣੀ ਵਿੱਚ ਰਲਾਉਣ ਲਈ ਕਲੋਰੀਨ ਦੀ ਢੋਆ ਢੁਆਈ ਨਹੀਂ ਰੋਕੀ ਜਾ ਸਕਦੀ। ਕੈਨੇਡਾ ਦੇ ਕਿਰਤ ਮੰਤਰੀ ਸਟੀਵਨ ਮੈਕਨਨ ਵੱਲੋਂ ਬੀਤੇ ਦਿਨ ਯੂਨੀਅਨ ਆਗੂਆਂ ਦੇ ਨਾਲ ਮੁਲਾਕਾਤ ਕੀਤੀ ਗਈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਨ੍ਹਾਂ ਕਿਹਾ ਕਿ ਸ਼ੁਰੂਆਤ ਵਿੱਚ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ ਅਤੇ ਹੁਣ ਗੱਲਬਾਤ ਨੂੰ ਮੁੜ ਅੱਗੇ ਵਧਾਉਣਾ ਸੌਖਾ ਨਹੀਂ। ਰੇਲਵੇ ਪ੍ਰਬੰਧਕਾਂ ਅਤੇ ਕਾਮਿਆਂ ਨੂੰ ਆਪਣੇ ਪੱਧਰ ਤੇ ਕੋਈ ਨਾਲ ਕੋਈ ਸਮਝੌਤਾ ਕਰਨਾ ਚਾਹੀਦਾ ਏ, ਜੋ ਸਭਨਾਂ ਵਾਸਤੇ ਫਾਇਦੇਮੰਦ ਸਾਬਿਤ ਹੋਵੇਗਾ। ਇੱਕ ਪਾਸੇ ਦੋਵੇਂ ਧਿਰਾਂ ਗੱਲਬਾਤ ਦੀ ਮੇਜ਼ ਤੇ ਆਉਣ ਦੀ ਹਾਮੀ ਭਰ ਰਹੀਆਂ ਨੇ, ਜਦਕਿ ਦੂਜੇ ਪਾਸੇ ਗੱਲਬਾਤ ਦੀ ਪ੍ਰਕਿਰਿਆ ਤੋੜਨ ਦੇ ਦੋਸ਼ ਲਾਏ ਜਾ ਰਹੇ ਨੇ। ਇਸੇ ਦੌਰਾਨ ਸੀ ਐਨ ਰੇਲ ਦੇ ਬੁਲਾਰੇ ਨੇ ਕਿਹਾ ਕਿ ਯੂਨੀਅਨ ਸਾਹਮਣੇ ਤਿੰਨ ਬਦਲ ਰੱਖੇ ਗਏ, ਪਰ ਯੂਨੀਅਨ ਆਗੂਆਂ ਨੇ ਨਵੀਆਂ ਮੰਗਾਂ ਗਿਣਾ ਦਿੱਤੀਆਂ। ਇਸ ਟਕਰਾਅ ਦਾ ਹੱਲ ਤਲਾਸ਼ ਕਰਨਾ ਜ਼ਰੂਰੀ ਹੈ, ਕਿਉਂਕਿ ਫਾਲ ਸੀਜ਼ਨ ਵਿੱਚ ਸ਼ਿਪਿੰਗ ਦੀ ਮੰਗ ਸਿਖਰ ਤੇ ਪੁੱਜ ਜਾਂਦੀ ਹੈ ਤੇ ਕਰੋੜਾਂ ਟਨ ਅਨਾਜ ਦੇ ਹੋਰ ਉਤਪਾਦ ਬਾਜ਼ਾਰ ਵਿੱਚ ਪੁੱਜਣੇ ਹੁੰਦੇ ਨੇ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਕੈਨੇਡਾ ਦੀ ਸਪਲਾਈ ਚੇਨ ਵਿੱਚ ਬੀਤੇ ਚਾਰ ਸਾਲ ਦੌਰਾਨ ਹੜਤਾਲ ਵਰਗੀਆਂ ਕਈ ਸਮੱਸਿਆਵਾਂ ਆ ਚੁੱਕੀਆਂ ਨੇ। ਬੀਤੇ ਸਾਲ ਬ੍ਰਿਟਿਸ਼ ਕੋਲੰਬੀਆ ਦੀ ਬੰਦਰਗਾਹ ਦੇ ਕਾਮੇ ਤੇਰਾਂ ਦਿਨ ਹੜਤਾਲ ਤੇ ਰਹੇ, ਜਿਸ ਕਾਰਨ ਅਰਥਚਾਰੇ ਨੂੰ ਅਰਬਾਂ ਡਾਲਰ ਦਾ ਨੁਕਸਾਨ ਹੋਇਆ ਤੇ ਹੁਣ ਦੁਬਾਰਾ ਇੱਕ ਹੜਤਾਲ ਦੀ ਉਡੀਕ ਕੀਤੀ ਜਾ ਰਹੀ ਹੈ। ਬਹਰਹਾਲ ਇਹ ਹੜਤਾਲ ਹੋਵੇਗੀ ਜਾਂ ਨਹੀਂ ਹੋਵੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਕੈਨੇਡਾ ਦੇ ਵਿੱਚ ਨਫ਼ਰਤ ਭਰੀਆਂ ਖਬਰਾਂ ਦੁਬਾਰਾ ਸੁਣਨ ਨੂੰ ਮਿਲ ਰਹੀਆਂ ਨੇ। ਪੰਜਾਬੀ ਕਾਰੋਬਾਰਾਂ ਨੂੰ ਮੁੜ ਤੋਂ ਨਿਸ਼ਾਨਾ ਬਣਾਏ ਜਾਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਸਰੀ ਵਿਖੇ ਕੁਝ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਸਰੀ ਦੇ ਇੱਕ ਪੰਜਾਬੀ ਮੂਲ ਦੇ ਕਾਰੋਬਾਰ ਦੇ ਬਾਹਰ ਅੰਨ੍ਹੇਵਾਹ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਦੋ ਹਮਲਾਵਰ ਗੋਲੀਆਂ ਚਲਾ ਕੇ ਉੱਥੋਂ ਫਰਾਰ ਹੋ ਗਏ। ਸਰੀ ਦੇ ਕਾਰੋਬਾਰ ਤੇ ਗੋਲੀਆਂ ਚਲਾਈਆਂ ਗਈਆਂ, ਪਰ ਮੰਤਵ ਅਸਪਸ਼ਟ ਸੀ, ਜਿਸ ਤੋਂ ਬਾਅਦ ਪੰਜਾਬੀ ਭਾਈਚਾਰੇ ਵਿੱਚ ਡਰ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਗੋਲੀਬਾਰੀ ਦੀ ਵਾਰਦਾਤ ਸੁਖ ਹੇਅਰ ਐਂਡ ਬਿਊਟੀ ਸਲੂਨ ਵਿਖੇ ਵਾਪਰੀ, ਜਿਸ ਦੇ ਆਲੇ-ਦੁਆਲੇ ਸਾਰੀਆਂ ਦੁਕਾਨਾਂ ਭਾਰਤੀ ਭਾਈਚਾਰੇ ਨਾਲ ਸੰਬੰਧਿਤ ਨੇ। ਆਰਸੀਐਮਪੀ ਨੇ ਦੱਸਿਆ ਹੈ ਕਿ ਸਰੀ ਦੇ ਬਹੱਤਰਵੇਂ ਐਵੇਨਿਊ ਵਿਖੇ ਸਥਿਤ ਦੁਕਾਨ ਤੇ ਚਾਰ ਅਗਸਤ ਦੀ ਰਾਤ ਤਕਰੀਬਨ ਗਿਆਰਾਂ ਵਜੇ ਗੋਲੀਆਂ ਚੱਲੀਆਂ। ਖੁਸ਼ਕਿਸਮਤੀ ਨਾਲ ਵਾਰਦਾਤ ਵੇਲੇ ਦੁਕਾਨ ਵਿੱਚ ਕੋਈ ਮੌਜੂਦ ਨਹੀਂ ਸੀ ਅਤੇ ਕਿਸੇ ਦੇ ਜ਼ਖਮੀ ਹੋਣ ਦੀ ਰਿਪੋਰਟ ਸਾਹਮਣੇ ਨਹੀਂ ਆਈ। ਮੌਕਾ ਏ ਵਾਰਦਾਤ ਤੇ ਪੜਤਾਲ ਕਰ ਰਹੇ ਅਫਸਰਾਂ ਨੇ ਵੇਖਿਆ ਕਿ ਗੋਲੀਆਂ ਕਾਰਨ ਸੈਲੂਨ ਦੇ ਮੂਹਰਲੇ ਹਿੱਸੇ ਵਿੱਚ ਚਾਰ ਵੱਡੇ ਸੁਰਾਖ ਬਣ ਗਏ।
ਹਮਲਾਵਰਾਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਪੈਦਲ ਜਾ ਰਹੇ ਦੋ ਜਣਿਆਂ ਵਿੱਚੋਂ ਇੱਕ ਨੇ ਸੁਖ ਹੇਅਰ ਐਂਡ ਬਿਊਟੀ ਸਲੂਨ ਦੇ ਬਾਹਰ ਰੁਕ ਕੇ ਗੋਲੀਆਂ ਚਲਾਈਆਂ ਅਤੇ ਇਸ ਤੋਂ ਬਾਅਦ ਦੋਵੇਂ ਉੱਥੋਂ ਫਰਾਰ ਹੋ ਗਏ। ਫਿਲਹਾਲ ਵਾਰਦਾਤ ਦੇ ਮਕਸਦ ਬਾਰੇ ਪਤਾ ਨਹੀਂ ਲੱਗ ਸਕਿਆ। ਬਿਲਕੁਲ ਨਾਲ ਲੱਗਦੀ ਢੇਸੀ ਮੀਟ ਸ਼ਾਪ ਦੇ ਮਾਲਕ ਕੁਲਜੀਤ ਸੰਧੂ ਗੋਲੀਬਾਰੀ ਦੀ ਵਾਰਦਾਤ ਤੋਂ ਬੇਹੱਦ ਚਿੰਤਿਤ ਵਿਖਾਈ ਦਿੱਤੇ ਨੇ। ਉਨ੍ਹਾਂ ਕਿਹਾ ਕਿ ਅਜੋਕੇ ਸਮੇਂ ਦੌਰਾਨ ਸਰੀ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਅਤੇ ਕੋਈ ਦਿਨ ਹੀ ਖਾਲੀ ਜਾਂਦਾ ਹੈ ਜਦੋਂ ਗੋਲੀਆਂ ਨਾ ਚੱਲੀਆਂ ਹੋਣ। ਕੁਲਜੀਤ ਸੰਧੂ ਦੀ ਘਬਰਾਹਟ ਪੂਰੀ ਤਰ੍ਹਾਂ ਵਾਜਬ ਹੈ, ਕਿਉਂਕਿ ਸਵਾਲ ਇਹ ਉੱਠਦਾ ਹੈ ਕਿ ਗੋਲੀਬਾਰੀ ਦਾ ਨਿਸ਼ਾਨਾ ਆਖਿਰਕਾਰ ਕੌਣ ਸੀ। ਵਾਰਦਾਤ ਵਾਲੀ ਥਾਂ ਨੇੜੇ ਇੱਕ ਅਪਾਰਟਮੈਂਟ ਵਿੱਚ ਰਹਿੰਦੇ ਸਾਹਿਬ ਵਾਲੀਆ ਨੇ ਕਿਹਾ ਕਿ ਉਹਨਾਂ ਨੇ ਗੋਲੀਆਂ ਦੀ ਆਵਾਜ਼ ਨਹੀਂ ਸੁਣੀ, ਪਰ ਇਸ ਮਗਰੋਂ ਪੈਦਾ ਹੋਇਆ ਡਰ ਆਂਢ ਗੁਆਂਢ ਵਿੱਚ ਰਹਿੰਦੇ ਹਰ ਸ਼ਖਸ ਦੇ ਚਿਹਰੇ ਤੇ ਵਿਖਾਈ ਦੇ ਰਿਹਾ ਹੈ। ਸਾਹਿਬ ਵਾਲੀਆ ਨੇ ਸਵਾਲੀਆ ਲਹਿਜ਼ੇ ਦੇ ਵਿੱਚ ਕਿਹਾ ਕਿ ਜੇ ਦੁਕਾਨ ਦੇ ਅੰਦਰ ਕੋਈ ਹੁੰਦਾ ਤਾਂ ਅਣਹੋਣੀ ਵੀ ਵਾਪਰ ਸਕਦੀ ਸੀ। ਸਰੀ ਆਰਸੀਐਮਪੀ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਮਾਮਲੇ ਨਾਲ ਸੰਬੰਧਿਤ ਜਾਣਕਾਰੀ ਹੋਵੇ ਤਾਂ ਉਹ ਜਾਂਚਕਰਤਾਵਾਂ ਨਾਲ ਛੇ ਸਿਫਰ ਚਾਰ ਪੰਜ ਨੌ ਨੌ ਸਿਫਰ ਪੰਜ ਸਿਫਰ ਦੋ ਤੇ ਸੰਪਰਕ ਕਰੇ। ਕਾਲ ਕਰਨ ਵਾਲੇ ਵੱਲੋਂ ਫਾਈਲ ਨੰਬਰ ਦੋ ਸਿਫਰ ਦੋ ਚਾਰ ਇੱਕ ਇੱਕ ਚਾਰ ਅੱਠ ਅੱਠ ਸੱਤ ਦਾ ਜ਼ਿਕਰ ਲਾਜ਼ਮੀ ਤੌਰ ਤੇ ਕੀਤਾ ਜਾਵੇ। ਇੱਥੇ ਦੱਸਣਾ ਬਣਦਾ ਹੈ ਕਿ ਕੁਝ ਦਿਨ ਪਹਿਲਾਂ ਹੀ ਐਡਮਿੰਟਨ ਪੁਲਿਸ ਵੱਲੋਂ ਪ੍ਰੋਜੈਕਟ ਗੈਸਲਾਈਟ ਅਧੀਨ ਵੱਡੀ ਕਾਰਵਾਈ ਕਰਦਿਆਂ ਸਾਊਥ ਏਸ਼ੀਅਨ ਕਾਰੋਬਾਰੀਆਂ ਤੋਂ ਜ਼ਬਰੀ ਵਸੂਲੀ ਦੇ ਮਾਮਲੇ ਵਿੱਚ ਛੇ ਪੰਜਾਬੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਦੀ ਸ਼ਨਾਖਤ ਜਸ਼ਨਦੀਪ ਕੌਰ, ਗੁਰਕਰਨ ਸਿੰਘ, ਮਾਨਵ ਹੀਰ, ਪਰਮਿੰਦਰ ਸਿੰਘ, ਦਿਵਨੂਰ ਆਸ਼ਟ ਅਤੇ ਸਤਾਰਾਂ ਸਾਲ ਦੇ ਇੱਕ ਅੱਲ੍ਹੜ ਨੌਜਵਾਨ ਵਜੋਂ ਕੀਤੀ ਗਈ। ਇਸ ਤੋਂ ਇਲਾਵਾ ਚੌਂਤੀ ਸਾਲ ਦੇ ਮਨਿੰਦਰ ਧਾਲੀਵਾਲ ਵਿਰੁੱਧ ਕੈਨੇਡਾ ਪੱਧਰੀ ਵਾਰੰਟ ਵੀ ਜਾਰੀ ਕੀਤੇ ਗਏ ਨੇ। ਐਡਮਿੰਟਨ ਪੁਲਿਸ ਨੇ ਮਨਿੰਦਰ ਧਾਲੀਵਾਲ ਨੂੰ ਬ੍ਰਦਰਜ਼ ਕੀਪਰਜ਼ ਗਿਰੋਹ ਦਾ ਮੈਂਬਰ ਦੱਸਿਆ ਹੈ, ਜੋ ਲੋਅਰ ਮੈਨਲੈਂਡ ਇਲਾਕੇ ਵਿੱਚ ਸਰਗਰਮ ਹੈ। ਪੁਲਿਸ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਬ੍ਰਦਰਜ਼ ਕੀਪਰਜ਼ ਗੈਂਗ ਨੂੰ ਧਾਲੀਵਾਲ ਕ੍ਰਾਈਮ ਗਰੁੱਪ ਕਹਿ ਲਿਆ ਜਾਵੇ ਤਾਂ ਕੁਝ ਗਲਤ ਨਹੀਂ ਹੋਵੇਗਾ। ਪੁਲਿਸ ਦਾ ਤਾਂ ਇਹ ਵੀ ਮੰਨਣਾ ਹੈ ਕਿ ਮਨਿੰਦਰ ਧਾਲੀਵਾਲ ਨੇ ਆਪਣਾ ਭੇਖ ਵਟਾ ਲਿਆ ਹੈ, ਪਰ ਉਸ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਬੀਤੇ ਦੋ ਹਫ਼ਤੇ ਪਹਿਲਾਂ ਟੋਰਾਂਟੋ ਦੇ ਵਿੱਚ ਭਿਆਨਕ ਹੜ੍ਹ ਆਏ ਸਨ। ਵੱਡੇ ਵੱਡੇ ਬੰਗਲਿਆਂ ਦੇ ਵਿੱਚ ਵੀ ਪਾਣੀ ਜਾ ਵੜਿਆ ਸੀ, ਜਿਸ ਤੋਂ ਬਾਅਦ ਉਦਯੋਗ ਦੇ ਮਾਹਰਾਂ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਆਪਣੇ ਹੜ੍ਹ ਬੀਮੇ ਨੂੰ ਹੁਣੇ ਅਪਡੇਟ ਕਰਵਾ ਲੈਣਾ ਚਾਹੀਦਾ ਹੈ। ਡਿਜ਼ਾਸਟਰ ਰਿਕਵਰੀ ਕੰਪਨੀ ਦਾ ਇਹ ਵੀ ਕਹਿਣਾ ਹੈ ਕਿ ਹੜ੍ਹਾਂ ਨੂੰ ਰੋਕਣ ਦੇ ਤਰੀਕਿਆਂ ਨੂੰ ਲਾਗੂ ਕਰਨਾ ਆਸਾਨ ਅਤੇ ਲਾਗਤ ਪ੍ਰਭਾਵਸ਼ਾਲੀ ਹੋ ਸਕਦਾ ਹੈ।
ਜਿਵੇਂ ਕਿ ਟੋਰਾਂਟੋ ਦੇ ਵਸਨੀਕਾਂ ਨੂੰ ਇਸ ਮਹੀਨੇ ਦੇ ਸ਼ੁਰੂ ਵਿੱਚ ਤੇਜ਼ ਮੀਂਹ ਦੇ ਤੂਫਾਨ ਤੋਂ ਬਾਅਦ ਸੰਪਤੀ ਨੂੰ ਨੁਕਸਾਨ ਹੋਣ ਦਾ ਸਾਹਮਣਾ ਕਰਨਾ ਪਿਆ ਹੈ, ਤਾਂ ਬੀਮਾ ਮਾਹਰ ਘਰਾਂ ਦੇ ਮਾਲਕਾਂ ਅਤੇ ਕਿਰਾਏਦਾਰਾਂ ਨੂੰ ਹੁਣ ਹੜ੍ਹਾਂ ਤੋਂ ਸੁਰੱਖਿਆ 'ਤੇ ਵਿਚਾਰ ਕਰਨ ਦੀ ਸਿਫਾਰਿਸ਼ ਕਰ ਰਹੇ ਨੇ, ਕਿਉਂਕਿ ਜਲਵਾਯੂ ਪਰਿਵਰਤਨ ਕਾਰਨ ਮੀਂਹ ਦੀ ਦਰ ਵਧਣ ਦੀ ਭਵਿੱਖਬਾਣੀ ਕੀਤੀ ਗਈ ਹੈ। ਕੈਨੇਡਾ ਦੇ ਬੀਮਾ ਬਿਊਰੋ ਦੇ ਨਾਲ ਖਪਤਕਾਰ ਅਤੇ ਉਦਯੋਗ ਸੰਬੰਧਾਂ ਦੀ ਡਾਇਰੈਕਟਰ ਐਨੀ ਮੈਰੀ ਥਾਮਸ ਨੇ ਕਿਹਾ ਹੈ ਕਿ ਤੁਹਾਨੂੰ ਹੜ੍ਹ ਆਉਣ ਲਈ ਝੀਲ ਦੇ ਕਿਨਾਰੇ ਰਹਿਣ ਦੀ ਲੋੜ ਨਹੀਂ ਹੈ। ਬਿਊਰੋ ਨੇ ਸੋਲਾਂ ਜੁਲਾਈ ਨੂੰ ਭਾਰੀ ਮਾਤਰਾ ਵਿੱਚ ਹੜ੍ਹਾਂ ਕਾਰਨ ਖਿੜਕੀਆਂ ਰਾਹੀਂ ਲੋਕਾਂ ਦੇ ਘਰਾਂ ਵਿੱਚ ਪਾਣੀ ਆਉਣ ਦੀਆਂ ਰਿਪੋਰਟਾਂ ਵੇਖੀਆਂ ਨੇ। ਉਨ੍ਹਾਂ ਕਿਹਾ ਕਿ ਇਹ ਸੱਚਮੁੱਚ ਕਿਸੇ ਨਾਲ ਵੀ ਹੋ ਸਕਦਾ ਹੈ। ਥਾਮਸ ਅਤੇ ਕਈ ਹੋਰ ਬੀਮਾ ਮਾਹਿਰਾਂ ਦਾ ਕਹਿਣਾ ਹੈ ਕਿ ਹੜ੍ਹ ਸੰਬੰਧਿਤ ਬੀਮਾ ਅਜੇ ਤੱਕ ਮਕਾਨ ਮਾਲਕ ਦੀਆਂ ਨੀਤੀਆਂ ਵਿੱਚ ਮਿਆਰੀ ਨਹੀਂ ਹੈ। ਇਸ ਲਈ ਉਹ ਕਹਿੰਦੇ ਨੇ ਕਿ ਇੱਕ ਦਲੀਲ ਨੂੰ ਤੁਹਾਡੀਆਂ ਜ਼ਰੂਰਤਾਂ ਦੀ ਵਕਾਲਤ ਕਰਨਾ ਅਤੇ ਬੀਮਾ ਕੰਪਨੀਆਂ ਦੁਆਰਾ ਦਾਅਵਿਆਂ 'ਤੇ ਲਗਾਈਆਂ ਗਈਆਂ ਸੀਮਾਵਾਂ ਬਾਰੇ ਜਾਣੂ ਹੋਣਾ ਮਹੱਤਵਪੂਰਨ ਹੈ। Canadian Insurance Institute of Canada, ਇੱਕ ਗੈਰ ਲਾਭਕਾਰੀ ਸੰਸਥਾ ਦੁਆਰਾ ਇੱਕ ਦੋ ਹਜ਼ਾਰ ਵੀਹ ਦੀ ਰਿਪੋਰਟ ਦੇ ਮੁਤਾਬਿਕ ਕੈਨੇਡੀਅਨ ਬੀਮਾ ਉਦਯੋਗ ਨੂੰ ਦੋ ਹਜ਼ਾਰ ਵੀਹ ਵਿੱਚ ਦੋ ਪੁਆਇੰਟ ਇੱਕ ਬਿਲੀਅਨ ਡਾਲਰ ਸਾਲਾਨਾ ਤੋਂ ਦੋ ਹਜ਼ਾਰ ਤੀਹ ਤੱਕ ਪੰਜ ਬਿਲੀਅਨ ਡਾਲਰ ਸਾਲਾਨਾ ਪਹੁੰਚਣ ਦੀ ਉਮੀਦ ਹੈ। ਥਾਮਸ ਨੇ ਕਿਹਾ ਕਿ ਇਹ ਅੰਦਾਜ਼ਾ ਲਗਾਉਣਾ ਬਹੁਤ ਜਲਦੀ ਹੈ ਕਿ ਟੋਰਾਂਟੋ ਦੇ ਸਭ ਤੋਂ ਤਾਜ਼ਾ ਤੂਫਾਨ ਨੇ ਬੀਮੇ ਦੇ ਦਾਅਵਿਆਂ ਵਿੱਚ ਕਿੰਨਾ ਖਰਚ ਕੀਤਾ ਹੈ। ਹਾਲਾਂਕਿ ਭਵਿੱਖਬਾਣੀ ਕੀਤੀ ਜਾ ਰਹੀ ਹੈ ਕਿ ਦਾਇਰਾ ਸ਼ਹਿਰ ਦੇ ਦੋ ਹਜ਼ਾਰ ਤੇਰਾਂ ਦੇ ਤੂਫਾਨ ਵਰਗਾ ਹੈ, ਜਿਸ ਦੇ ਨਤੀਜੇ ਵਜੋਂ ਇੱਕ ਬਿਲੀਅਨ ਡਾਲਰ ਦਾ ਬੀਮਿਤ ਨੁਕਸਾਨ ਹੋਇਆ ਹੈ। ਉਨ੍ਹਾਂ ਕਿਹਾ ਕਿ ਹਰ ਬੀਮਾ ਕੰਪਨੀ ਜਾਂ ਵਿਅਕਤੀਗਤ ਪਾਲਿਸੀਆਂ ਵਿੱਚ ਪਾਣੀ ਦੇ ਨੁਕਸਾਨ ਦੀ ਕਵਰੇਜ ਇੱਕੋ ਜਿਹੀ ਨਹੀਂ ਹੁੰਦੀ। ਥਾਮਸ ਦਾ ਕਹਿਣਾ ਹੈ ਕਿ ਕੁਝ ਕੰਪਨੀਆਂ ਕੋਲ ਇੱਕ ਨਿਸ਼ਚਿਤ ਰਕਮ ਹੋ ਸਕਦੀ ਹੈ ਜੋ ਸਿਰਫ ਅਦਾ ਕਰਨਗੀਆਂ। ਹੋ ਸਕਦਾ ਹੈ ਕਿ ਉਹ ਕਹਿਣ ਕਿ ਅਸੀਂ ਕਿਸੇ ਇੱਕ ਸੀਵਰ ਬੈਕਅਪ ਦਾਅਵੇ ਲਈ ਪੱਚੀ ਹਜ਼ਾਰ ਡਾਲਰ ਤੋਂ ਵੱਧ ਦਾ ਭੁਗਤਾਨ ਨਹੀਂ ਕਰਨ ਜਾ ਰਹੇ। ਇਸ ਲਈ ਉਹ ਲੋਕਾਂ ਨੂੰ ਕਿਸੇ ਬੀਮਾ ਪੇਸ਼ੇਵਰ ਨਾਲ ਗੱਲ ਕਰਨ ਅਤੇ ਆਪਣੇ ਵਕੀਲ ਲਈ ਰਿਪੀਟ ਅਤੇ ਆਪਣੇ ਲਈ ਵਕੀਲ ਕਰਨ ਦੀ ਸਿਫਾਰਿਸ਼ ਕਰਦੀ ਹੈ। ਉਹਨਾਂ ਕਿਹਾ ਕਿ ਉਸ ਚੀਜ਼ ਬਾਰੇ ਸੋਚੋ ਜਿਵੇਂ ਕਿ ਤੁਹਾਡੇ ਬੇਸਮੈਂਟ ਵਿੱਚ ਕਿੰਨੀਆਂ ਕੀਮਤੀ ਚੀਜ਼ਾਂ ਹੋ ਸਕਦੀਆਂ ਨੇ। ਹਰ ਜਾਇਦਾਦ ਲਈ ਬੀਮਾ ਉਪਲਬਧ ਨਹੀਂ ਹੋ ਸਕਦਾ। ਆਈ ਬੀ ਸੀ ਦਾ ਅੰਦਾਜ਼ਾ ਹੈ ਕਿ ਵਾਰ-ਵਾਰ ਹੜ੍ਹਾਂ ਦੇ ਉੱਚ ਖ਼ਤਰੇ ਕਾਰਨ ਕੈਨੇਡਾ ਵਿੱਚ ਲਗਭਗ ਦਸ ਪ੍ਰਤੀਸ਼ਤ ਘਰ ਬੀਮਾਯੋਗ ਨਹੀਂ ਹਨ। ਇਸ ਦਾ ਮਤਲਬ ਹੈ ਕਿ ਵਸਨੀਕਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ 'ਤੇ ਪੂਰਾ ਧਿਆਨ ਦੇਣ ਦੀ ਜ਼ਰੂਰਤ ਹੈ। ਰੈਟਸ ਡਾਟ ਕਾ ਦੇ ਇੱਕ ਬੀਮਾ ਬ੍ਰੋਕਰ ਡੈਨੀਅਲ ਇਵਾਂਸ ਦਾ ਕਹਿਣਾ ਹੈ ਕਿ ਕਵਰੇਜ ਦੀਆਂ ਕਈ ਮੁੱਖ ਕਿਸਮਾਂ ਨੇ, ਜਿਸ ਵਿੱਚ ਸੀਵਰੇਜ ਬੈਕਅਪ ਅਤੇ ਓਵਰਲੈਂਡ ਹੜ੍ਹ ਸ਼ਾਮਿਲ ਨੇ, ਜੋ ਕਿ ਝੀਲ ਜਾਂ ਨਦੀ ਦੇ ਪਾਣੀ ਦੇ ਓਵਰਫਲੋ ਕਾਰਨ ਹੁੰਦਾ ਹੈ। ਪਰ ਇੱਥੇ ਸਤ੍ਹਾ 'ਤੇ ਪਾਣੀ ਦਾ ਹੜ੍ਹ ਵੀ ਹੈ ਜੋ ਭਾਰੀ ਬਾਰਿਸ਼ ਤੋਂ ਆਉਂਦਾ ਹੈ। ਇਵਾਂਸ ਸਭ ਤੋਂ ਵਧੀਆ ਦਰਾਂ ਲਈ ਕਈ ਪ੍ਰਦਾਤਾਵਾਂ ਨਾਲ ਖਰੀਦਦਾਰੀ ਕਰਨ ਦੀ ਸਿਫਾਰਿਸ਼ ਕਰਦਾ ਹੈ ਅਤੇ ਘਟਨਾਵਾਂ ਨੂੰ ਰੋਕਣ ਜਾਂ ਨੁਕਸਾਨ ਨੂੰ ਘਟਾਉਣ ਲਈ ਹੜ੍ਹ ਘਟਾਉਣ ਦੇ ਯਤਨਾਂ ਵਿੱਚ ਨਿਵੇਸ਼ ਕਰਨ ਬਾਰੇ ਵੀ ਵਿਚਾਰ ਕਰਦਾ ਹੈ।
ਟੋਰਾਂਟੋ ਵਿੱਚ disaster recovery company First On Site ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜਿਮ ਮੈਂਡੇਵਿਲ ਨੇ ਕਿਹਾ ਹੈ ਕਿ ਹੜ੍ਹਾਂ ਨੂੰ ਰੋਕਣ ਦੇ ਤਰੀਕਿਆਂ ਨੂੰ ਲਾਗੂ ਕਰਨਾ ਆਸਾਨ ਅਤੇ ਲਾਗਤ ਪ੍ਰਭਾਵਸ਼ਾਲੀ ਹੋ ਸਕਦਾ ਹੈ, ਭਾਵੇਂ ਬੀਮਾ ਤੁਹਾਡੇ ਨੁਕਸਾਨ ਨੂੰ ਕਵਰ ਕਰਦਾ ਹੈ। ਉਹਨਾਂ ਕਿਹਾ ਕਿ ਪਹਿਲਾਂ ਹੜ੍ਹ ਨਾਲ ਨਜਿੱਠਣ ਦੇ ਭਾਵਨਾਤਮਕ ਟੋਲ ਨੂੰ ਰੋਕਿਆ ਜਾ ਸਕਦਾ ਹੈ। ਹੜ੍ਹ ਭਾਵੇਂ ਕਿੰਨਾ ਵੀ ਜ਼ਿਆਦਾ ਹੋਵੇ, ਮੈਂਡੇਵਿਲ ਦਾ ਕਹਿਣਾ ਹੈ ਕਿ ਹਮੇਸ਼ਾ ਆਪਣੇ ਆਪ ਨੂੰ ਆਪਣੀ ਜਾਇਦਾਦ ਤੋਂ ਉੱਤੇ ਰੱਖੋ। ਕੈਨੇਡਾ ਦੀਆਂ ਬਹੁਤ ਸਾਰੀਆਂ ਪ੍ਰਾਂਤਾਂ ਦੇ ਅਜਿਹੇ ਸਕੂਲ ਨੇ ਜਿਨ੍ਹਾਂ ਨੇ ਸਕੂਲਾਂ ਦੇ ਵਿੱਚ ਸੈੱਲਫੋਨ ਦੀ ਵਰਤੋਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ, ਭਾਵੇਂ Ontario ਹੋਵੇ ਤੇ ਭਾਵੇਂ ਸਸਕੈਚਵਾਨ। ਵੱਖ-ਵੱਖ ਪ੍ਰਾਂਤਾਂ ਦੇ ਵਿੱਚ ਹੁਣ ਬੱਚਿਆਂ ਨੂੰ ਸਕੂਲ ਦੇ ਵਿੱਚ ਫੋਨ ਦੀ ਵਰਤੋਂ ਕਰਨ ਦੇ ਉੱਤੇ ਮਨਾਹੀ ਕਰ ਦਿੱਤੀ ਗਈ ਹੈ। ਸਸਕੈਚਵਾਨ ਦੇ ਵਿੱਚ ਵੀ ਸਾਰੇ ਕੇ ਬਾਰਾਂ ਸਕੂਲਾਂ ਦੇ ਵਿੱਚ ਸੈੱਲਫੋਨ ਦੀ ਵਰਤੋਂ ਨੂੰ ਸੀਮਿਤ ਕਰਨ ਲਈ ਕਦਮ ਚੁੱਕਿਆ ਗਿਆ ਹੈ। ਸਿੱਖਿਆ ਮੰਤਰਾਲੇ ਦੇ ਅਨੁਸਾਰ ਕਲਾਸ ਦੇ ਸਮੇਂ ਦੌਰਾਨ ਸੈੱਲਫੋਨ ਦੀ ਵਰਤੋਂ ਕਰਨ ਦੀ ਆਗਿਆ ਹੁਣ ਨਹੀਂ ਮਿਲੇਗੀ। ਸਸਕੈਚੁਆਨ ਆਉਣ ਵਾਲੇ ਦੋ ਹਜ਼ਾਰ ਚੌਵੀ ਪੱਚੀ ਦੇ ਸਕੂਲੀ ਸਾਲ ਲਈ ਸੂਬੇ ਦੇ ਸਕੂਲਾਂ ਵਿੱਚ ਸੈੱਲਫੋਨ ਦੀ ਵਰਤੋਂ ਤੇ ਪਾਬੰਦੀ ਲਗਾਉਣ ਵਾਲੇ ਨਵੇਂ ਨਿਯਮ ਲਾਗੂ ਕੀਤੇ ਜਾਣਗੇ। ਨਵੀਂ ਨੀਤੀ ਦਾ ਮਤਲਬ ਹੈ ਕਿ ਕਲਾਸ ਦੇ ਸਮੇਂ ਦੌਰਾਨ ਸੈੱਲਫੋਨ ਦੀ ਇਜਾਜ਼ਤ ਨਹੀਂ ਹੋਵੇਗੀ ਅਤੇ ਇਹ ਕਿੰਡਰਗਾਰਟਨ ਤੋਂ ਗ੍ਰੇਡ ਬਾਰਾਂ ਤੱਕ ਸੂਬੇ ਦੇ ਸਾਰੇ ਸਕੂਲਾਂ ਤੇ ਲਾਗੂ ਹੋਵੇਗਾ। ਸਿੱਖਿਆ ਮੰਤਰੀ ਜੈਰਮੀ ਕੌਕਰੇਲ ਨੇ ਬੀਤੇ ਦਿਨ ਕਿਹਾ ਕਿ ਇੱਥੇ ਕਲਾਸਰੂਮ ਹਨ ਜਿਨ੍ਹਾਂ ਵਿੱਚ ਮੈਂ ਪਿਛਲੇ ਸਾਲ ਵਿੱਚ ਗਿਆ ਹਾਂ, ਜਿੱਥੇ ਪਹਿਲਾਂ ਹੀ ਮੌਜੂਦ ਨੇ, ਸੈੱਲਫੋਨ ਦੀ ਆਗਿਆ ਨਹੀਂ ਹੈ ਅਤੇ ਇਹ ਜੋ ਕੀਤਾ ਜਾ ਰਿਹਾ ਹੈ ਉਹ ਪੂਰੇ ਸੂਬੇ ਵਿੱਚ ਇੱਕ ਨਿਰੰਤਰ ਪਹੁੰਚ ਪ੍ਰਦਾਨ ਕਰਦਾ ਹੈ। ਉਹਨਾਂ ਕਿਹਾ ਕਿ ਇਹ ਤਬਦੀਲੀ ਸਸਕੈਚੁਆਨ ਨੂੰ ਦੂਜੇ ਪ੍ਰਾਂਤਾਂ ਦੇ ਬਰਾਬਰ ਰੱਖੇਗੀ। Ontario ਅਤੇ ਅਲਬਰਟਾ ਨੇ ਹਾਲ ਹੀ ਵਿੱਚ ਦੋ ਹਜ਼ਾਰ ਚੌਵੀ ਪੱਚੀ ਸਕੂਲੀ ਸਾਲ ਦੇ ਸ਼ੁਰੂ ਵਿੱਚ ਲਾਗੂ ਹੋਣ ਲਈ ਸਕੂਲਾਂ ਲਈ ਆਪਣੀਆਂ ਸੈੱਲਫੋਨ ਪਾਬੰਦੀਆਂ ਦਾ ਐਲਾਨ ਕੀਤਾ ਹੈ। ਕੋਕਰੇਲ ਦਾ ਕਹਿਣਾ ਹੈ ਕਿ ਨਵੀਂ ਨੀਤੀ ਵਿਦਿਆਰਥੀਆਂ ਨੂੰ ਆਪਣੇ ਅਧਿਆਪਕਾਂ ਨਾਲ ਵਧੇਰੇ ਰੁਝੇਵਿਆਂ ਅਤੇ ਸਿੱਖਣ ਤੇ ਵਧੇਰੇ ਧਿਆਨ ਕੇਂਦਰਿਤ ਕਰਨ ਦੀ ਇਜਾਜ਼ਤ ਦੇਵੇਗੀ। ਹਰ ਕੋਈ ਨਵੀਂ ਨੀਤੀ ਦਾ ਸਵਾਗਤ ਨਹੀਂ ਕਰ ਰਿਹਾ। ਸਸਕੈਚੁਆਨ ਟੀਚਰਜ਼ ਫੈਡਰੇਸ਼ਨ ਦੀ ਪ੍ਰਧਾਨ ਸਮੰਥਾ ਬੈਕੋਟੇ ਨੇ ਕਿਹਾ ਕਿ ਇਹ ਘੋਸ਼ਣਾ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ, ਪਰ ਇਹ ਸੂਬੇ ਦੇ ਸਕੂਲਾਂ ਵਿੱਚ ਕਲਾਸਰੂਮ ਦੀ ਗੁੰਝਲਤਾ ਅਤੇ ਘੱਟ ਫੰਡਿੰਗ ਵਰਗੀਆਂ ਵੱਡੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਲੀ ਨਹੀਂ ਹੈ। ਬੈਕੋਟੇ ਦਾ ਕਹਿਣਾ ਹੈ ਕਿ ਬਦਕਿਸਮਤੀ ਨਾਲ ਸਾਡੇ ਸਕੂਲਾਂ ਵਿੱਚ ਸਾਡੇ ਕੋਲ ਵਿਦਿਆਰਥੀਆਂ ਨੂੰ ਉਹਨਾਂ ਦੀਆਂ ਕੁਝ ਸਿੱਖਣ ਦੀਆਂ ਗਤੀਵਿਧੀਆਂ ਵਿੱਚ ਸਹਾਇਤਾ ਕਰਨ ਲਈ ਲਗਭਗ ਲੋੜੀਂਦੀ ਤਕਨਾਲੋਜੀ ਨਹੀਂ ਹੈ ਅਤੇ ਇਸ ਲਈ ਸੈੱਲਫੋਨ ਅਤੇ ਨਿੱਜੀ ਉਪਕਰਨਾਂ ਦੀ ਵਰਤੋਂ ਅਕਸਰ ਅੰਤਰ ਨੂੰ ਭਰਨ ਲਈ ਕੀਤੀ ਜਾਂਦੀ ਹੈ। ਬੈਗੋਟੇ ਨੇ ਕਿਹਾ ਕਿ ਮੰਗਲਵਾਰ ਦੀ ਘੋਸ਼ਣਾ ਤੋਂ ਪਹਿਲਾਂ ਐਸ ਟੀ ਐਫ ਨਾਲ ਬਦਲਾਅ ਤੇ ਸਲਾਹ ਨਹੀਂ ਕੀਤੀ ਗਈ।
ਗ੍ਰੇਡ ਨੌਂ ਤੋਂ ਬਾਰਾਂ ਲਈ ਅਧਿਆਪਕ ਸੂਬੇ ਦੇ ਅਨੁਸਾਰ ਸਕੂਲ ਪ੍ਰਬੰਧਨਾਂ ਤੋਂ ਛੋਟ ਮੰਗਣ ਦੇ ਯੋਗ ਹੋਣਗੇ। ਇਹ ਕਲਾਸਰੂਮ ਦੇ ਦੌਰਾਨ ਸੈੱਲ ਫੋਨ ਦੀ ਵਰਤੋਂ ਦੀ ਇਜਾਜ਼ਤ ਦੇਵੇਗਾ, ਜਦ ਕਿਸੇ ਖਾਸ ਸਿੱਖਿਆ ਦੇ ਉਦੇਸ਼ ਲਈ ਇਸ ਦੀ ਲੋੜ ਹੋਵੇਗੀ। ਜੇਕਰ ਮੈਡੀਕਲ ਜਾਂ ਸਿੱਖਣ ਦੀਆਂ ਲੋੜਾਂ ਦੇ ਨਤੀਜੇ ਵਜੋਂ ਮੋਬਾਈਲ ਉਪਕਰਨਾਂ ਦੀ ਨਿਰੰਤਰ ਲੋੜ ਹੈ, ਤਾਂ ਸਕੂਲੀ ਡਿਵੀਜ਼ਨਾਂ ਛੋਟ ਪ੍ਰਦਾਨ ਕਰਨਗੀਆਂ। ਸਿੱਖਿਆ ਮੰਤਰਾਲੇ ਦਾ ਕਹਿਣਾ ਹੈ ਕਿ ਹਰੇਕ ਸਕੂਲ ਡਿਵੀਜ਼ਨ ਕੋਲ ਐਮਰਜੈਂਸੀ ਦੀ ਕਿਸੇ ਵੀ ਸਥਿਤੀ ਵਿੱਚ ਵਿਦਿਆਰਥੀਆਂ ਅਤੇ ਮਾਪਿਆਂ ਨਾਲ ਗੱਲਬਾਤ ਕਰਨ ਦੀ ਪ੍ਰਕਿਰਿਆ ਅਤੇ ਜ਼ਿੰਮੇਵਾਰੀ ਹੁੰਦੀ ਹੈ। ਕੋਕਰਿਲ ਨੇ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਪਾਬੰਦੀ ਬਾਰੇ ਕਿੰਨੇ ਲੋਕਾਂ ਅਤੇ ਸੰਸਥਾਵਾਂ ਨਾਲ ਸਲਾਹ ਮਸ਼ਵਰਾ ਕੀਤਾ ਗਿਆ ਸੀ, ਪਰ ਪੁਸ਼ਟੀ ਕੀਤੀ ਕਿ ਸਸਕੈਚੁਆਨ ਸਕੂਲ ਬੋਰਡ ਐਸੋਸੀਏਸ਼ਨ ਨਾਲ ਗੱਲਬਾਤ ਕੀਤੀ ਗਈ ਸੀ। ਰੈਜੀਨਾ ਕੈਥੋਲਿਕ ਸਕੂਲਾਂ ਦੀ ਬੋਰਡ ਚੇਅਰ ਨੇ ਪੁਸ਼ਟੀ ਕੀਤੀ ਕਿ ਸਿੱਖਿਆ ਮੰਤਰਾਲੇ ਨੇ ਸਾਲ ਦੇ ਸ਼ੁਰੂ ਵਿੱਚ ਸੰਭਾਵਿਤ ਪਾਬੰਦੀ ਬਾਰੇ ਉਹਨਾਂ ਦੀਆਂ ਸੰਸਥਾਵਾਂ ਤੋਂ ਜਾਣਕਾਰੀ ਮੰਗੀ ਸੀ। ਹਾਲਾਂਕਿ ਉਹਨਾਂ ਨੇ ਹੋਰ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਉਹਨਾਂ ਦੋਵਾਂ ਨੂੰ ਮੰਗਲਵਾਰ ਸਵੇਰੇ ਨੀਤੀ ਦੀ ਘੋਸ਼ਣਾ ਕਰਨ ਵੇਲੇ ਹੀ ਇਸ ਬਾਰੇ ਪਤਾ ਲੱਗਾ। ਸਿੱਖਿਆ ਮੰਤਰੀ ਕੋਕਰਿਲ ਨੇ ਕਿਹਾ ਕਿ ਇਹ ਫੈਸਲਾ ਕਰਨ ਹਰੇਕ ਰਿਪੀਟ ਸਿੱਖਿਆ ਮੰਤਰੀ ਦਾ ਕਹਿਣਾ ਹੈ ਕਿ ਇਹ ਫੈਸਲਾ ਕਰਨਾ ਹਰੇਕ ਸਕੂਲ ਬੋਰਡ ਤੇ ਨਿਰਭਰ ਕਰੇਗਾ ਕਿ ਸੈੱਲ ਫੋਨ ਪਾਬੰਦੀ ਨੂੰ ਕਿਵੇਂ ਲਾਗੂ ਕਰਨਾ ਹੈ। ਏਅਰ ਕੈਨੇਡਾ ਸਮੇਂ-ਸਮੇਂ ਤੇ ਆਪਣੀਆਂ ਉਡਾਨਾਂ ਨੂੰ ਲੈ ਕੇ ਤਬਦੀਲੀ ਕਰਦਾ ਹੋਇਆ ਵਿਖਾਈ ਦਿੰਦਾ ਹੈ ਤੇ ਬੀਤੇ ਦਿਨ ਏਅਰ ਕੈਨੇਡਾ ਨੇ ਮੁਨਾਫਾ ਦਰਜ ਕਰਨ ਦੀ ਵੀ ਗੱਲ ਆਖੀ ਹੈ, ਜਿਸ ਤੋਂ ਬਾਅਦ ਹੁਣ ਏਅਰ ਕੈਨੇਡਾ ਨੇ ਇੱਕ ਹੋਰ ਐਲਾਨ ਕਰ ਦਿੱਤਾ ਹੈ। ਦਰਅਸਲ ਏਅਰ ਕੈਨੇਡਾ ਕਿਊ ਟੂ ਦੇ ਵਿੱਚ ਮੁਨਾਫੇ ਤੋਂ ਬਾਅਦ ਉਡਾਨ ਸਮਰੱਥਾ ਵਧਾਉਣ ਦੀ ਯੋਜਨਾ ਬਣਾ ਰਿਹਾ ਹੈ, ਜੋ ਏਅਰ ਕੈਨੇਡਾ ਦੇ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਵਾਸਤੇ ਇੱਕ ਵੱਡੀ ਖੁਸ਼ੀ ਦੀ ਖਬਰ ਮੰਨੀ ਜਾ ਰਹੀ ਹੈ।
ਏਅਰ ਕੈਨੇਡਾ ਨੇ ਦੂਜੀ ਤਿਮਾਹੀ ਵਿੱਚ ਚਾਰ ਸੌ ਦਸ ਡਾਲਰ ਮਿਲੀਅਨ ਦਾ ਮੁਨਾਫ਼ਾ ਦਰਜ ਕੀਤਾ ਹੈ, ਜੋ ਇੱਕ ਸਾਲ ਪਹਿਲਾਂ ਅੱਠ ਸੌ ਅਠੱਤੀ ਮਿਲੀਅਨ ਡਾਲਰ ਤੋਂ ਘੱਟ ਸੀ, ਕਿਉਂਕਿ ਇਸ ਦਾ ਸੰਚਾਲਨ ਮਾਲੀਆ ਉੱਚਾ ਸੀ। ਏਅਰਲਾਈਨ ਦਾ ਕਹਿਣਾ ਹੈ ਕਿ ਇਸ ਤਿਮਾਹੀ ਲਈ ਉਸ ਦੀ ਸ਼ੁੱਧ ਆਮਦਨ ਇੱਕ ਇਸ਼ਾਰੀਆ ਜ਼ੀਰੋ ਚਾਰ ਡਾਲਰ ਪ੍ਰਤੀ ਸ਼ੇਅਰ ਰਹੀ ਹੈ, ਜੋ ਪਿਛਲੇ ਸਾਲ ਦੀ ਇਸੇ ਤਿਮਾਹੀ ਵਿੱਚ ਦੋ ਇਸ਼ਾਰੀਆ ਤਿੰਨ ਚਾਰ ਪ੍ਰਤੀ ਸ਼ੇਅਰ ਤੋਂ ਘੱਟ ਹੈ। ਸੰਚਾਲਨ ਮਾਲੀਆ ਕੁੱਲ ਪੰਜ ਇਸ਼ਾਰੀਆ ਪੰਜ ਦੋ ਬਿਲੀਅਨ ਡਾਲਰ ਰਿਹਾ, ਜੋ ਇੱਕ ਸਾਲ ਪਹਿਲਾਂ ਪੰਜ ਇਸ਼ਾਰੀਆ ਚਾਰ ਤਿੰਨ ਬਿਲੀਅਨ ਡਾਲਰ ਸੀ। ਇਹ ਵਾਧਾ ਉਦੋਂ ਹੋਇਆ ਜਦੋਂ ਏਅਰਲਾਈਨ ਨੇ ਬੀਤੇ ਸਾਲ ਦੇ ਮੁਕਾਬਲੇ ਆਪਣੀ ਸੰਚਾਲਿਤ ਸਮਰੱਥਾ ਵਿੱਚ ਛੇ ਇਸ਼ਾਰੀਆ ਪੰਜ ਪ੍ਰਤੀਸ਼ਤ ਦਾ ਵਾਧਾ ਕੀਤਾ। ਐਡਜਸਟਡ ਆਧਾਰ ਤੇ ਏਅਰ ਕੈਨੇਡਾ ਦਾ ਕਹਿਣਾ ਹੈ ਕਿ ਉਸ ਨੇ ਅਠਾਨਵੇਂ ਸੈਂਟ ਪ੍ਰਤੀ ਸ਼ੇਅਰ ਦੀ ਕਮਾਈ ਕੀਤੀ, ਜੋ ਕਿ ਇੱਕ ਸਾਲ ਪਹਿਲਾਂ ਦੀ ਇਸੇ ਤਿਮਾਹੀ ਵਿੱਚ ਇੱਕ ਇਸ਼ਾਰੀਆ ਅੱਠ ਪੰਜ ਪ੍ਰਤੀ ਡਾਲਰ ਸ਼ੇਅਰ ਦੇ ਐਡਜਸਟ ਕੀਤੇ ਲਾਭ ਤੋਂ ਘੱਟ ਸੀ। ਇਸ ਦੇ ਦ੍ਰਿਸ਼ਟੀਕੋਣ ਵਿੱਚ ਏਅਰਲਾਈਨ ਦਾ ਕਹਿਣਾ ਹੈ ਕਿ ਉਹ ਦੋ ਹਜ਼ਾਰ ਤੇਈ ਦੀ ਉਸੇ ਤਿਮਾਹੀ ਦੇ ਮੁਕਾਬਲੇ ਤੀਜੀ ਤਿਮਾਹੀ ਵਿੱਚ ਆਪਣੀ ਉਪਲਬਧ ਸੀਟ ਮੀਲ ਸਮਰੱਥਾ ਨੂੰ ਚਾਰ ਤੋਂ ਸਾਢੇ ਚਾਰ ਪ੍ਰਤੀਸ਼ਤ ਤੱਕ ਵਧਾਉਣ ਦੀ ਯੋਜਨਾ ਬਣਾ ਰਹੀ ਹੈ।
ਕੈਨੇਡਾ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਮੁਹੱਈਆ ਕਰਵਾਉਣ ਵਾਸਤੇ ਹੁਣ ਕਮਿਊਨਿਟੀ ਗਰੁੱਪ ਨੇ ਟੋਰਾਂਟੋ ਤੋਂ ਨਵੀਂ ਮੰਗ ਰੱਖ ਲਈ ਹੈ। ਦਰਅਸਲ ਕਮਿਊਨਿਟੀ ਗਰੁੱਪਾਂ ਨੇ ਟੋਰਾਂਟੋ ਦੇ ਵਿੱਚ ਨੌਜਵਾਨਾਂ ਨੂੰ ਨੌਕਰੀਆਂ ਦੇ ਹੋਰ ਮੌਕੇ ਦੇਣ ਦੀ ਮੰਗ ਕੀਤੀ ਹੈ ਤੇ ਵਕੀਲਾਂ ਦਾ ਕਹਿਣਾ ਹੈ ਕਿ ਗਰਮੀਆਂ ਦੇ ਯੁਵਾ ਰੁਜ਼ਗਾਰ ਪ੍ਰੋਗਰਾਮਾਂ ਨੂੰ ਨਾ ਸਿਰਫ ਨੌਕਰੀਆਂ ਬਲਕਿ ਸਲਾਹਕਾਰ ਅਤੇ ਨੌਜਵਾਨਾਂ ਨੂੰ ਸਹਾਇਤਾ ਪ੍ਰਦਾਨ ਕਰਨ ਵਾਲਿਆਂ ਦੇ ਵਜੋਂ ਵੇਖਣਾ ਚਾਹੀਦਾ ਹੈ।
ਕਮਿਊਨਿਟੀ ਗਰੁੱਪ ਟੋਰਾਂਟੋ ਸਿਟੀ ਨੂੰ ਅਗਲੇ ਸਾਲ ਨੌਜਵਾਨਾਂ ਲਈ ਦਸ ਹਜ਼ਾਰ ਵਾਧੂ ਗਰਮੀਆਂ ਦੀਆਂ ਨੌਕਰੀਆਂ ਪੈਦਾ ਕਰਨ ਦੀ ਮੰਗ ਕਰ ਰਹੇ ਨੇ, ਤਾਂ ਜੋ ਰੁਜ਼ਗਾਰ ਦੇ ਮੌਕਿਆਂ ਰਾਹੀਂ ਨੌਜਵਾਨ ਹਿੰਸਾ ਦੀਆਂ ਉੱਚ ਦਰਾਂ ਨੂੰ ਹੱਲ ਕੀਤਾ ਜਾ ਸਕੇ। ਟੋਰਾਂਟੋ ਯੂਥ ਕੈਬਨਿਟ ਨੇ ਸ਼ਹਿਰ ਵਿੱਚ ਨੌਜਵਾਨਾਂ ਦੀ ਨੌਕਰੀਆਂ ਤੱਕ ਪਹੁੰਚ ਦੀ ਵੱਧ ਰਹੀ ਲੋੜ ਨੂੰ ਉਜਾਗਰ ਕਰਨ ਲਈ ਦੂਜੇ ਸਥਾਨਕ ਸਮੂਹਾਂ ਦੇ ਨਾਲ ਸਾਂਝੇਦਾਰੀ ਵਿੱਚ ਬੀਤੇ ਦਿਨ ਸਿਟੀ ਹਾਲ ਵਿੱਚ ਇੱਕ ਸੰਮੇਲਨ ਦੀ ਮੇਜ਼ਬਾਨੀ ਕੀਤੀ। ਟੀ ਵਾਈ ਸੀ ਦੇ ਕਾਰਜਕਾਰੀ ਨਿਰਦੇਸ਼ਕ ਸਟੀਫਨ ਮੈਨਸਾ ਦਾ ਕਹਿਣਾ ਹੈ ਕਿ ਹੋਰ ਨੌਕਰੀਆਂ ਖੋਲ੍ਹਣ ਲਈ ਦੋ ਹਜ਼ਾਰ ਪੱਚੀ ਲਈ ਇੱਕ ਗਰਮੀਆਂ ਦਾ ਨੌਜਵਾਨ ਰੁਜ਼ਗਾਰ ਪ੍ਰੋਗਰਾਮ ਬਣਾਉਣਾ ਨਾਜ਼ੁਕ ਹੈ, ਕਿਉਂਕਿ ਸ਼ਹਿਰ ਨੂੰ ਹਿੰਸਾ ਦੀਆਂ ਵੱਧ ਰਹੀਆਂ ਘਟਨਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਵਿੱਚ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ ਉੱਚੀ ਹੈ। ਮੈਨਸਾ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਹੈ ਕਿ ਸਾਨੂੰ ਨੌਜਵਾਨਾਂ ਨੂੰ ਚੰਗੀ ਨੌਕਰੀ, ਇੱਕ ਅਰਥਪੂਰਨ ਨੌਕਰੀ, ਇੱਕ ਲਾਭਦਾਇਕ ਨੌਕਰੀ ਪ੍ਰਦਾਨ ਕਰਨ ਦੀ ਜ਼ਰੂਰਤ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਟੋਰਾਂਟੋ ਵਿੱਚ ਹਿੰਸਾ ਨੂੰ ਘੱਟ ਕੀਤਾ ਜਾਵੇ ਅਤੇ ਨਾਲ ਹੀ ਇਹ ਯਕੀਨੀ ਬਣਾਇਆ ਜਾਵੇ ਕਿ ਟੋਰਾਂਟੋ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ ਨੂੰ ਵੀ ਹੱਲ ਕਰ ਰਿਹਾ ਹੈ। ਟੋਰਾਂਟੋ ਪੁਲਿਸ ਦੇ ਅੰਕੜਿਆਂ ਅਨੁਸਾਰ ਦੋ ਹਜ਼ਾਰ ਬਾਈ ਦੀ ਇਸੇ ਮਿਆਦ ਦੇ ਮੁਕਾਬਲੇ ਇਸ ਸਾਲ ਇੱਕ ਜਨਵਰੀ ਤੋਂ ਸੱਤ ਜੁਲਾਈ ਦੇ ਵਿਚਾਲੇ ਹਥਿਆਰਾਂ ਦੇ ਜੁਰਮ ਲਈ ਚਾਰਜ ਕੀਤੇ ਗਏ ਨੌਜਵਾਨਾਂ ਦੀ ਗਿਣਤੀ ਇਕਤਾਲੀ ਤੋਂ ਦੁੱਗਣੀ ਵੱਧ ਕੇ ਇੱਕ ਸੌ ਸੱਤ ਹੋ ਗਈ ਹੈ। ਪਿਛਲੇ ਮਹੀਨੇ ਜਾਰੀ ਕੀਤੇ ਸਟੈਟਿਸਟਿਕਸ ਕੈਨੇਡਾ ਦੇ ਮਾਸਿਕ ਲੇਬਰ ਫੋਰਸ ਸਰਵੇਖਣ ਅਨੁਸਾਰ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਲੋਕਾਂ ਲਈ ਨੌਜਵਾਨ ਬੇਰੁਜ਼ਗਾਰੀ ਦੀ ਦਰ ਬੀਤੇ ਸਾਲ ਦੇ ਇਸੇ ਸਮੇਂ ਦੇ ਮੁਕਾਬਲੇ ਜੂਨ ਵਿੱਚ ਜ਼ੀਰੋ ਪੁਆਇੰਟ ਨੌਂ ਪ੍ਰਤੀਸ਼ਤ ਅੰਕ ਵੱਧ ਕੇ ਤੇਰਾਂ ਇਸ਼ਾਰੀਆ ਪੰਜ ਪ੍ਰਤੀਸ਼ਤ ਹੋ ਗਈ ਹੈ। ਕੋਵਿਡ ਉੱਨੀ ਮਹਾਮਾਰੀ ਦੇ ਕਾਰਨ ਦੋ ਹਜ਼ਾਰ ਵੀਹ ਅਤੇ ਦੋ ਹਜ਼ਾਰ ਇੱਕੀ ਲਈ ਕੀਤੇ ਗਏ ਅਪਵਾਦਾਂ ਦੇ ਨਾਲ ਸਤੰਬਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਸਭ ਤੋਂ ਉੱਚੀ ਦਰ ਹੈ। ਮੈਨਸਾ ਨੇ ਕਿਹਾ ਹੈ ਕਿ ਇਸ ਗਰਮੀਆਂ ਵਿੱਚ ਸ਼ਹਿਰ ਦੇ ਪਾਰਕਾਂ ਅਤੇ ਮਨੋਰੰਜਨ ਵਿਭਾਗ ਵਿੱਚ ਅੱਠ ਹਜ਼ਾਰ ਨੌਕਰੀਆਂ ਦੇ ਮੌਕੇ ਕਾਫੀ ਨਹੀਂ ਹਨ। ਉਹਨਾਂ ਨੇ ਕਿਹਾ ਕਿ ਉਹ ਅਤੇ ਹੋਰ ਵਕੀਲ ਪੂਰੇ ਸ਼ਹਿਰ ਵਿੱਚ ਦਸ ਹਜ਼ਾਰ ਵਾਧੂ ਨੌਕਰੀਆਂ ਖੋਲ੍ਹਣ ਦੀ ਮੰਗ ਕਰ ਰਹੇ ਨੇ। ਮੈਨਸਾ ਦਾ ਕਹਿਣਾ ਹੈ ਕਿ ਹਕੀਕਤ ਇਹ ਹੈ ਕਿ ਨੌਜਵਾਨਾਂ ਦੀ ਬੇਰੁਜ਼ਗਾਰੀ ਇੱਕ ਦਹਾਕੇ ਦੇ ਉੱਚੇ ਪੱਧਰ ਤੇ ਹੈ ਤੇ ਇਸ ਲਈ ਸਾਡੇ ਟੀਚੇ ਸਪਸ਼ਟ ਤੌਰ ਤੇ ਅਭਿਲਾਸ਼ੀ ਨਹੀਂ ਹਨ।
ਹੁਣ ਬੇਮਿਸਾਲ ਅਤੇ ਦਲੇਰ ਨਿਵੇਸ਼ਾਂ ਦਾ ਸਮਾਂ ਆ ਗਿਆ ਹੈ, ਕਿਉਂਕਿ ਨੌਜਵਾਨ ਇਸ ਦੇ ਹੱਕਦਾਰ ਨੇ ਤੇ ਨੌਜਵਾਨਾਂ ਨੂੰ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਇਸ ਦੀ ਲੋੜ ਹੈ। ਦ ਨੇਬਰਹੁੱਡ ਗਰੁੱਪ ਦੇ ਨਾਲ ਕਮਿਊਨਿਟੀ ਪ੍ਰੋਗਰਾਮਾਂ ਦੀ ਡਾਇਰੈਕਟਰ ਸੈਰਨਾ ਨਡੈਲ ਨੇ ਕਿਹਾ ਕਿ ਪ੍ਰੋਗਰਾਮ ਦੀ ਵਕਾਲਤ ਕਰਨ ਵਾਲੇ ਸਮੂਹ ਨੌਜਵਾਨਾਂ ਲਈ ਗਰਮੀਆਂ ਦੀ ਨੌਕਰੀ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਲੱਭ ਰਹੇ ਨੇ। ਨਡੈਲ ਨੇ ਕਿਹਾ ਕਿ ਅਸੀਂ ਨੌਜਵਾਨਾਂ ਲਈ ਭਵਿੱਖ ਦੀ ਸਫਲਤਾ ਲਈ ਰੁਜ਼ਗਾਰ ਦੇ ਰਸਤੇ ਅਤੇ ਅਰਥਪੂਰਨ ਤੇ ਪੂਰਾ ਰੁਜ਼ਗਾਰ ਪ੍ਰਾਪਤ ਕਰਨ ਦੇ ਰਸਤੇ ਲੱਭ ਰਹੇ ਹਾਂ। ਸਿਖਰ ਸੰਮੇਲਨ ਵਿੱਚ ਅਠਾਰਾਂ ਸਾਲਾ ਨੌਜਵਾਨ ਪ੍ਰਤੀਨਿਧੀ ਕੋਲੀਨ ਡਡਲੇ ਨੇ ਕਿਹਾ ਕਿ ਨੌਕਰੀ ਪ੍ਰਾਪਤ ਕਰਨਾ ਇੱਕ ਮੁਸ਼ਕਲ ਸਫ਼ਰ ਸਾਬਿਤ ਹੋਇਆ ਹੈ। ਡਡਲੇ ਨੇ ਹੁਣੇ-ਹੁਣੇ ਹਾਈ ਸਕੂਲ ਤੋਂ ਗ੍ਰੈਜੂਏਸ਼ਨ ਕੀਤੀ ਹੈ ਤੇ ਉਸ ਦਾ ਕਹਿਣਾ ਹੈ ਕਿ ਉਹ ਹਿੰਸਾ ਦੇ ਚੱਕਰਾਂ ਵਿੱਚ ਫਸੇ ਨੌਜਵਾਨਾਂ ਨਾਲ ਕੰਮ ਕਰਨ ਲਈ ਵਿਵਹਾਰ ਵਿਗਿਆਨ ਦਾ ਅਧਿਐਨ ਕਰਨਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਉਹ ਖਾਸ ਤੌਰ ਤੇ ਕੁਝ ਜੋਖਮ ਵਾਲੇ ਨੌਜਵਾਨਾਂ ਨਾਲ ਕੰਮ ਕਰਨਾ ਚਾਹੁੰਦੇ ਨੇ, ਕਿਉਂਕਿ ਉਹ ਜੇਨ ਅਤੇ ਫਿੰਚ ਖੇਤਰ ਵਿੱਚ ਰਹਿੰਦੇ ਨੇ, ਇੱਕ ਉੱਚ ਘਣਤਾ ਅਤੇ ਘੱਟ ਆਮਦਨੀ ਵਾਲਾ ਇਲਾਕਾ ਜੋ ਅਪਰਾਧ ਦਰਾਂ ਕਾਰਨ ਬਹੁਤ ਜ਼ਿਆਦਾ ਕਲੰਕਿਤ ਹੈ। ਆਪਣੀ ਪੋਸਟ ਸੈਕੰਡਰੀ ਸਿੱਖਿਆ ਸ਼ੁਰੂ ਕਰਨ ਤੋਂ ਪਹਿਲਾਂ ਉਹਨੇ ਕਿਹਾ ਕਿ ਉਹਨੂੰ ਉਮੀਦ ਹੈ ਕਿ ਉਹ ਖੇਤਰ ਦੇ ਹੋਰ ਨੌਜਵਾਨ ਕਿਸ਼ੋਰਾਂ ਨੂੰ ਸਲਾਹ ਦੇਵੇ। ਉਹਨੇ ਅੱਗੇ ਕਿਹਾ ਕਿ ਉਹ ਗਰਮੀਆਂ ਦੇ ਰੁਜ਼ਗਾਰ ਪ੍ਰੋਗਰਾਮ ਨੂੰ ਦੂਜੇ ਨੌਜਵਾਨਾਂ ਦੀ ਮਦਦ ਕਰਨ ਲਈ ਇੱਕ ਗੇਟਵੇ ਵਜੋਂ ਕੰਮ ਕਰਨਾ ਚਾਹੁੰਦੇ ਨੇ, ਜੋ ਵਧੇਰੇ ਮੌਕਿਆਂ ਤੱਕ ਨੌਕਰੀ ਦੀ ਪਹੁੰਚ ਪ੍ਰਾਪਤ ਕਰਨ ਵਿੱਚ ਉਹੀ ਰੁਕਾਵਟਾਂ ਦਾ ਸਾਹਮਣਾ ਕਰ ਰਹੇ ਨੇ। ਟੋਰਾਂਟੋ ਦੀ ਮੇਅਰ ਓਲੀਵੀਆ ਚਾਓ ਦਾ ਕਹਿਣਾ ਹੈ ਕਿ ਸ਼ਹਿਰ ਦੇ ਪਾਰਕਾਂ ਤੇ ਮਨੋਰੰਜਨ ਵਿਭਾਗ ਨੇ ਇਸ ਗਰਮੀਆਂ ਵਿੱਚ ਨਵੀਆਂ ਨੌਕਰੀਆਂ ਲਈ ਆਪਣੇ ਟੀਚਿਆਂ ਨੂੰ ਪੂਰਾ ਕਰ ਲਿਆ ਹੈ। ਚਾਓ ਨੇ ਮੰਗਲਵਾਰ ਨੂੰ ਇੱਕ ਗੈਰ ਸੰਬੰਧਿਤ ਨਿਊਜ਼ ਕਾਨਫਰੰਸ ਵਿੱਚ ਕਿਹਾ ਕਿ ਅਸੀਂ ਸਥਾਨਕ ਤੌਰ ਤੇ ਨੌਕਰੀ ਤੇ ਰੱਖਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਮਹਿਸੂਸ ਕਰਨ ਕਿ ਸ਼ਹਿਰ ਦੁਆਰਾ ਕਿਰਾਏ ਤੇ ਲਏ ਜਾਣ ਵਿੱਚ ਉੱਪਰ ਵੱਲ ਗਤੀਸ਼ੀਲਤਾ ਹੈ, ਤਾਂ ਜੋ ਆਪਣੇ ਭਾਈਚਾਰੇ ਵਿੱਚ ਆਗੂ ਬਣ ਸਕਣ, ਆਪਣੇ ਭਾਈਚਾਰੇ ਵਿੱਚ ਰੋਲ ਮਾਡਲ ਬਣ ਸਕਣ ਤੇ ਇਹੀ ਸਾਡਾ ਟੀਚਾ ਹੈ। ਓਲੀਵੀਆ ਚਾਓ ਨੇ ਇਹ ਵੀ ਕਿਹਾ ਹੈ ਕਿ ਇਸ ਸਾਲ ਸ਼ਹਿਰ ਦੇ ਗਰਮੀਆਂ ਦੇ ਮਨੋਰੰਜਨ ਪ੍ਰੋਗਰਾਮਾਂ ਵਿੱਚ ਕੁੱਲ ਤਿੰਨ ਹਜ਼ਾਰ ਵਾਧੂ ਨੌਕਰੀਆਂ ਸ਼ਾਮਿਲ ਕੀਤੀਆਂ ਗਈਆਂ ਨੇ। ਇਹ ਸ਼ਹਿਰ ਦੇ ਪਾਰਕਾਂ ਅਤੇ ਮਨੋਰੰਜਨ ਵਿਭਾਗ ਵਿੱਚ ਪਹਿਲਾਂ ਤੋਂ ਹੀ ਨਿਯੁਕਤ ਪੰਜ ਹਜ਼ਾਰ ਸਟਾਫ ਤੋਂ ਇਲਾਵਾ ਦੱਸੀ ਜਾ ਰਹੀ ਹੈ।
ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਜੀਟੀਏ ਦੇ ਵਿੱਚ ਵਧੀ ਮਕਾਨਾਂ ਦੀ ਵਿਕਰੀ, ਬੀਤੇ ਮਹੀਨੇ ਦੇ ਨਾਲੋਂ ਘੱਟ ਪਰ ਬੀਤੇ ਸਾਲ ਦੇ ਨਾਲੋਂ ਵੱਧ ਵਾਧਾ ਕੀਤਾ ਗਿਆ ਦਰਜ। ਕੈਨੇਡਾ ਤੇ ਮੰਡਰਾ ਰਿਹਾ ਹੈ ਰੇਲ ਕਾਮਿਆਂ ਦੀ ਹੜਤਾਲ ਦਾ ਖਤਰਾ, ਬੀਤੇ ਦਿਨ ਦੀ ਮੀਟਿੰਗ ਤੋਂ ਬਾਅਦ ਵੱਧ ਗਈਆਂ ਨੇ ਸੰਭਾਵਨਾਵਾਂ। ਕੈਨੇਡਾ 'ਚ ਪੰਜਾਬੀ ਕਾਰੋਬਾਰੀਆਂ ਨੂੰ ਮੁੜ ਬਣਾਇਆ ਗਿਆ ਨਿਸ਼ਾਨਾ, ਅਣਪਛਾਤੇ ਹਮਲਾਵਰਾਂ ਨੇ ਚਲਾਈਆਂ ਅੰਨ੍ਹੇਵਾਹ ਗੋਲੀਆਂ। ਉਦਯੋਗ ਮਾਹਿਰਾਂ ਨੇ ਕੈਨੇਡਾ ਵਾਸੀਆਂ ਨੂੰ ਦਿੱਤੀ ਸਲਾਹ, ਆਪਣੇ ਹੜ੍ਹ ਬੀਮੇ ਨੂੰ ਹੁਣੇ ਕਰੋ ਅਪਡੇਟ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।